Ghaggar wali moter ਚੱਲਦੀ ਵੀਹ ਦੀ।
ਔਖਾ ਬੰਦਾ ਆਪਾਂ ਨੇ ਦੁਨੀਆ ਦੇਖਿਆ। ਆਏ ਹਾਏ, ਜੋ ਨਾਰਮਲ ਸਾਲੇ ਕੁੱਤੇ।
ਹੋਰ ਸਾਨੂੰ ਤੇ ਤੂੰ ਹੀ ਆ ਬਸ।
ਤੂੰ ਹੀ ਆ ਬਸ, ਤੇਰੀ ਜ਼ਬਾਨ। ਤਾਇਆ।
ਹੈਪੀ ਵਾਲੇ ਵਾਧੂ।
ਇਹ ਬੰਦੇ ਰੋਜ਼ ਮੇਰੇ ਨਾਲ ਮਾੜੀ ਕਰਦੇ ਸੀ ਰੋਜ਼।
ਹੈਪੀ ਯਾਰ ਗੋਲੂ ਗੋਲੂ ਅੱਜ ਮਨੂ ਫਸ ਗਿਆ।
ਹੈਪੀ ਤੇ ਆਹ ਗੋਲੂ। ਅੱਜ ਹੈਪੀ ਨਾਲ ਫਸ ਗਿਆ ਮਨੂ। ਓਏ ਓਏ ਕੱਢ ਲਈ। ਓਏ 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 ਮੈਂ ਚੋਂ ਮਰ।
ਲੋ ਜੀ ਬਾਬਿਓ, ਆਪਾਂ ਚੱਲਦੇ ਆਂ ਖੇਤ। ਟਰਾਂਸਫਾਰਮ ਅਸੀਂ ਲੱਦ ਲਿਆ, ਇਹਨੂੰ ਖੋਲ ਕੇ ਘਰੇ ਰੱਖ ਦਿੰਦੇ ਹੁੰਦੇ ਆ। ਕਾਰਨ
ਸਾਲੇ ਤਾਰਾਂ ਵੀ ਨਹੀਂ ਛੱਡਦੇ ਹੈਗੇ।
ਕਾਰਨ ਮੇਨ ਇਹੀ ਆ, ਟਰਾਂਸਫਾਰਮ ਤਾਂ ਐਸੀ ਤੈਸੀ ਕਰਾ ਗਿਆ, ਤਾਰਾਂ ਵੀ ਨਹੀਂ ਛੱਡਦੇ ਹੈਗੇ ਸਾਡੇ ਇੱਧਰ ਘੱਗਰ ਵੱਲ। ਤੇ ਬਾਬੇ ਆਪਣਾ ਟਰਾਂਸਫਾਰਮ ਤਾਰਨ ਦਾ ਇੱਕ ਹੀ ਰੀਜ਼ਨ ਆ, ਕਿਉਂਕਿ ਸਾਡੇ ਤੇ ਚੋਰੀ ਦਾ ਬਹੁਤ ਯਾਰ, ਚੋਰੀ ਦੀ ਬਹੁਤ ਪ੍ਰੋਬਲਮ ਆ। ਅਤੇ ਇਸ ਕਰਕੇ ਹਰ ਸਾਲ ਸਾਨੂੰ ਟਰਾਂਸਫਾਰਮ ਤਾਰਨਾ ਪੈਂਦਾ। ਇਸ ਵਾਰੀ ਵੀ ਘੱਟੋ ਘੱਟ ਸਾਡੇ ਇੱਥੇ ਨੇੜੇ ਤੇੜੇ ਮੋਟਰਾਂ ਦੇ ਪੰਜ ਛੇ ਟਰਾਂਸਫਾਰਮ ਖੁੱਲ੍ਹ ਗਏ। ਇਸ ਕਰਕੇ ਹੁਣ ਜਦੋਂ ਸਾਨੂੰ ਲੋੜ ਹੁੰਦੀ ਆ, ਉਦੋਂ ਆਪਾਂ ਟਰਾਂਸਫਾਰਮ ਲੈ ਆਉਂਦੇ ਹੁੰਦੇ ਹਾਂ ਅਤੇ ਆਪਾਂ ਧਰ ਦਿੰਦੇ ਹੁੰਦੇ ਹਾਂ। ਚਲੋ ਐਂ ਵੀ ਖੇਚਲਾ ਤਾਂ ਹੈਗੀ ਆ, ਟਾਈਮ ਤਾਂ ਬਰਬਾਦ ਹੁੰਦਾ, ਬਟ ਮਜਬੂਰੀ ਆ, ਕੀ ਕਰੀਏ ਹੈ ਨਾ। ਅਤੇ ਕਿਹਦੇ ਕਿਹਦੇ ਘੱਗਰ ਕੋਲ ਖੇਤ ਨੇ ਯਾਰ, ਕਿਹਦੇ ਕਿਹਦੇ ਨਾਲ ਇੱਦਾਂ ਹੁੰਦਾ, ਅਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਬਾਈ ਹੈ ਨਾ।
ਨਾਟਕ ਦਿੱਤਾ ਸੀਗਾ ਤੁਹਾਨੂੰ।
ਅਤੇ ਦੇਖੋ ਫਿਰ ਟਰਾਂਸਫਾਰਮ ਧਰੀਏ ਆਪਾਂ, ਅਤੇ ਟਰਾਂਸਫਾਰਮ ਆਪਾਂ ਧਰਤਾ ਅਤੇ ਦਿਖਾਉਂਦੇ ਆ ਤੁਹਾਨੂੰ ਅੱਜ ਘੱਗਰ ਵਾਲੀ ਮੋਟਰ ਚੱਲਦੀ। ਵੀਹ ਦੀ ਮੋਟਰ ਆ, ਪਾਣੀ ਦੇਖਿਓ ਕਿੰਨਾ ਮਾਰਦੀ ਅੱਜ। ਅਤੇ ਜਿਨ੍ਹਾਂ ਦੀਆਂ ਤਾਂ ਘੱਗਰਾਂ 'ਚ ਮੋਟਰਾਂ ਸੁੱਟੀਆਂ ਹੋਈਆਂ ਨੇ, ਉਹਨਾਂ ਨੂੰ ਤਾਂ ਪਤਾ ਬਾਈ ਨੂੰ ਕਿੰਨਾ ਪਾਣੀ ਮਾਰਦੀਆਂ ਨੇ ਮੋਟਰਾਂ। ਅਤੇ ਤੁਹਾਨੂੰ ਅੱਜ ਲਾਈਵ ਦਿਖਾਉਂਦੇ ਆ। ਇਹ ਜਿਹੜੀ ਆਪਾਂ ਨੇ ਘੱਗਰ 'ਚ ਸੁੱਟੀ ਹੋਈ ਆ ਮੋਟਰ, ਉਹਦਾ ਟਰਾਂਸਫਾਰਮ ਆ। ਅਤੇ ਮੈਂ ਨਾਟ ਨੂਟ ਲੈ ਕੇ ਆਉਣਾ। ਹਾਲ ਦੇਖੋ ਕੀ ਹੋਇਆ, ਦੁਪਹਿਰਾ ਹੋਇਆ ਸੀਗਾ। ਚਲੋ ਦੇਖੋ ਬਾਬੇ ਅੱਗੇ ਫਿਰ ਕੀ ਬਣਦਾ।
ਉਧਰ ਪੈ ਜੂਗਾ ਸਿੰਧੂ ਲੜ ਕਹਿੰਦੇ ਇੱਕ ਛੋਟੇ ਨਟ ਪਏ ਉੱਥੇ ਹੋਰ।
ਫਾਈਨਲੀ ਟਰਾਂਸਫਾਰਮ ਧਰਿਆ ਗਿਆ, ਨਾਟ ਨੂਟ ਕਸੀ ਜਾਂਦਾ ਡੈਡੀ। ਅਤੇ ਆਪਾਂ ਚੱਲਦੇ ਹਾਂ ਘਰੇ ਹੁਣ। ਆਪਾਂ ਲੈ ਕੇ ਆਉਂਦੇ ਹਾਂ ਪੈਡੀ ਪਾ ਕੇ ਵੱਡੇ ਟਰੈਕਟਰ ਮਗਰ, ਅਤੇ ਕੱਦੂ ਹੋ ਜੂਗਾ ਸ਼ਾਮ ਨੂੰ ਆਪਣਾ, ਦਿਖਾਉਂਦੇ ਹਾਂ ਤੁਹਾਨੂੰ। ਦੋ ਕੁ ਕਿੱਲਿਆਂ 'ਚ ਪਾਣੀ ਹੋ ਜੂਗਾ। ਅਤੇ ਆਹ ਦੇਖੋ, ਕੱਲ੍ਹ ਮੈਂ ਖੇਤ ਵਾਹੇ ਸੀਗੇ ਮੱਕੀ ਵਾਲੇ। ਇੱਧਰ ਅਰਮਾਨ ਅਤੇ ਚਾਚਾ ਲੱਗੇ ਨੇ ਮਿਰਚਾਂ ਤੋੜਨ।
ਲੋ ਜੀ ਬਾਬੇ, ਆਪਾਂ ਆ ਗਏ ਫੇਰ। ਆਪਾਂ ਲਿਆਏ ਹੁਣ ਵੱਡਾ ਟਰੈਕਟਰ ਔਰ ਪੈਂਡੀ ਆਪਾਂ ਲੈ ਆਏ, ਪੈਂਡੀ ਲੈ ਆਏ, ਕਿਉਂਕਿ ਵੀਰੇ ਪੈਂਡੀ ਨਾਲੇ ਨਾ ਕਰਚੇ ਕੁਰਚੇ ਨੇ ਵਧੀਆ ਦਬ ਜਾਣਗੇ।
ਮੋਟਰ ਦੇਖ, ਮੋਟਰ ਦੇਖਦੇ ਆ ਚੱਜੇ ਕਿ ਨਾ ਤੁਸੀਂ।
ਨਾਲੇ ਤੁਹਾਨੂੰ ਦਿਖਾਉਂਦੇ ਆ ਟਰਾਂਸਫਾਰਮ ਧਰਤਾ, gagar wali moter ਦਿਖਾਉਂਦੇ ਆ ਤੁਹਾਨੂੰ ਅੱਜ, ਜਿਹੜੀ ਧਰੀ ਸੀਗੀ ਆਪਾਂ ਨੇ।
ਆ ਵੀਰੇ, ਧਿਆਨ ਰੱਖਿਓ ਮਾੜਾ ਜਿਹਾ।
ਹੈ ਮਾਰਦੇ ਹਾਂ। ਕੀ ਹੋ ਗਿਆ?
ਕੀ ਕਰਾਂ? ਤੂੰ ਕੀ ਕਹਿ ਰਿਹਾ?
E B E B ਦਾਦੀ।
ਟੀਵੀ ਸਟਾਰਟ।
ਹਾਂ।
ਪਹਿਲਾਂ ਵਾਂਗ ਬੋਲ ਕੇ ਪੀਚ। ਕੀ ਕਰਾਂ?
ਇਹ ਆਦਾ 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 ਆਦਾ।
ਹੈਂ? ਆ ਗਿਆ, ਚੱਲ ਆ ਗਿਆ, ਚੱਲ।
ਲੋ ਜੀ ਬਾਬਾ ਜੀ, ਇਹਨੂੰ ਕਹਿੰਦੇ ਆ gagar wali moter. ਜਿਹਨਾਂ ਦੇ ਘੱਗਰਾਂ ਕੋਲ ਮੋਟਰਾਂ ਨੇ ਤਾਂ ਉਹਨਾਂ ਦਾ ਪਤਾ ਹੀ ਹੋਊਗਾ ਵੀ gagar ਵਾਲੀ ਕਿੰਨਾ ਪਾਣੀ ਮਾਰਦੀ ਆ, ਹਨਾ। ਤੇ ਇੱਕ ਆ ਵੀ ਆਪਣੀ ਮੋਟਰ ਵਧੀਆ ਪਾਣੀ ਮਾਰਦੀ ਆ। ਤੇ ਲਾ ਲਓ ਸਾਹਿਬ ਕਿੰਨਾ ਏਰੀਆ ਹੋਊਗਾ ਇਹ, ਡੇਢ ਦੋ ਕਿੱਲਿਆਂ ਵਾਂਗ ਜਗ੍ਹਾ। ਤੇ ਗਿਆਰਾਂ ਵਜੇ ਲਾਈਟ ਆਈ ਸੀਗੀ, ਤਿੰਨ ਵੱਜ ਗਏ। ਦੇਖੋ ਫਿਰ ਮਾਰਿਆ ਨਾ ਡੱਕ ਕੇ ਖੇਤ। ਡੈਡੀ ਕੱਦੂ ਲੱਗਿਆ ਕਰਨ, ਡਬਲ ਵਾਰੀ ਅੱਜ। ਦੇਖਦੇ ਆ ਵੀ ਖੱਤਾ ਇੱਕ ਭਰੇ ਜਾਣਾ ਇੱਧਰਲਾ। ਆਹ ਡੈਡੀ ਕੱਦੂ ਮਾਰੀ ਜਾਂਦਾ। ਲੋ ਜੀ ਬਾਬੇ, ਹੁਣ ਆਪਾਂ ਚੱਲੇ ਨਵੇਂ ਗਾਉਂ। ਉੱਥੇ ਹੀ ਸਾਰੇ ਨੇ, ਹੈਪੀ ਹੋਣੀ, ਗੋਲੂ ਹੋਣੀ ਤੇ ਮਨੂ ਹੋਣੀ ਆਏ ਹੋਏ ਨੇ। ਆ ਜਾਂਦਾ ਹੈਪੀ ਦੇ ਵਿਆਹ ਦਾ ਸਮਾਨ। ਹੈਪੀ ਹੁਣ ਦਾ ਟੈਂਪੂ ਜਾਂਦਾ, ਦੇਖੋ ਸਮਾਨ ਲੱਦਿਆ ਹੋਇਆ। ਅੱਜ ਮੌਸਮ ਦੇਖੋ ਕਿੰਨਾ ਘੈਂਟ ਆ।
ਸੁਹਾਵਣਾ ਮੌਸਮ ਹੈ, ਦਿਲ ਗਾਰਡਨ ਗਾਰਡਨ ਹੋ ਰਹਾ ਹੈ।
ਹਾਂ, ਮੀਂਹ ਵਾਲਾ ਮੌਸਮ ਹੋ ਰਿਹਾ। ਪਟਿਆਲੇ ਮੀਂਹ ਪੈ ਗਿਆ, ਪਰ ਸਾਡੇ ਇੱਥੇ ਮੀਂਹ ਨਹੀਂ ਪਿਆ ਹੈਗਾ। ਚਲੋ ਤੁਹਾਨੂੰ ਜਾ ਕੇ ਮਿਲਦੇ ਆ ਉੱਥੇ।
ਸਾਰੇ ਬੰਦ
ਹਾਂ ਰਹੇ ਸਾਰੇ।
ਬੰਦਾ ਘੱਟ ਨਾ ਲੈ ਦੇਖੀ।
ਹੋਰ ਬਾਈ?
ਬੋਲੋ ਲਾਂਗਾ, ਤੂੰ ਵੀ ਖਾਰਾ ਹੁੰਦਾ ਨਾਲ, ਜੱਪੀ ਨਾਲ ਖਾਰਾ ਹੋਣਾ, ਕੋਈ ਗੱਲ ਨਹੀਂ ਬਾਈ। ਕੀ ਹਾਲ ਹੈ ਜੀ?
ਸੁਣੀ ਚੱਲ ਇਹਨਾਂ ਦੀ ਗੱਲਾਂ।
ਉਹ ਬਣਾ ਰਿਹਾ।
ਗਾਲਾਂ ਕੱਢ ਲੱਗ ਜਾ ਭੈਣ।
ਚੁੱਪ ਕਰੀ ਖੜ ਕੇ ਸਾਰੇ ਦੇਖੀ ਜਾਓ।
ਖੜੇ ਰਹੋ ਚੁੱਪ ਕਰਕੇ, ਕੋਈ ਚੱਕਰ ਨਹੀਂ। ਮੈਂ ਬਾਅਦ ਚੋਂ ਵੌਇਸ ਉਹ ਕਰ ਦੂੰਗਾ ਐਡ।
ਬੋਲੀ ਜਾਈ ਕੱਲਾ ਹੀ ਐ ਲੈ ਲੈ ਲੈ।
ਨਾ ਬਾਕੀ ਇੱਕ ਫਰਕ ਤਾਂ ਹੈਗਾ, ਸ਼ਿੰਦੂ ਜੀ ਨਾਲ ਭੁੱਖਾ ਬੰਦਾ ਆਪਾਂ ਨੇ ਦੁਨੀਆ ਦੇਖਿਆ ਨਹੀਂ।
ਆਏ ਹਾਏ
ਆਹ ਦੇਖ ਲਾ।
ਇਹਨੇ ਇਹਦੇ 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 ਦਿਮਾਗ 'ਚ ਨਹੀਂ ਆਈ ਬਈ ਇਹ ਤਾਂ ਪਾਰਟੀ ਮੰਗ ਲੈਣਗੇ, ਆਉਂਦਾ ਹੀ ਨਹੀਂ ਦੀ
ਤੇਰੀ ਸਮਾਈਲ।
ਹਾਂ ਸਿੰਧੂ, ਵੀਰੇ ਪਾਰਟੀ ਦੇ ਦਾਂ ਦਾ।
ਦਿੰਦਾ ਤਾਂ ਹੈ ਨਹੀਂ। ਚੱਲ ਪਾਰਟੀ ਦਾ ਸਿੰਧੂ ਪਾਰਟੀ। ਚੱਲ ਕੱਚਾ ਕਰ ਲੈ ਤਾਂ ਮੌਕਾ ਮਿਲ ਗਿਆ।
ਹੈਪੀ ਬਰਥਡੇ ਬਾਈ, happy birthday Sindhu,
ਸਾਲੇ ਮਹੀਨਾ ਹੋ ਗਿਆ ਜਨਮ ਦਿਨ ਨਿਕਲੇ ਨੂੰ।
happy birthday Sindhu.
ਉਹ ਭੈਣ ਚੋਦੋ, ਇਹਦਾ ਖਵਾਇਆ ਹੋਇਆ ਹਜ਼ਮ ਹੀ ਨਹੀਂ ਹੁੰਦਾ ਹੈਗਾ।
ਨਾਲੇ ਵੀਡੀਓ ਬਣਾ ਰਿਹਾ ਸਿੰਧੂ ਜੀ ਦਾ। ਇਹਨੂੰ ਭੈਣ
ਪੈ ਜੋ ਲਾਣਤੀ, ਹੁਣ ਖਾਇਓ ਵੀ ਨਾ ਤੁਸੀਂ।
ਖਵਾ ਕਰੀ ਜੇ ਚੰਗੀ ਨੀ ਤੋਂ ਖਵਾ ਦੇ, ਥੋੜਾ ਬਹੁਤਾ ਸੋਚ ਕੇ ਫਿਰ ਤਾਂ ਖਾ ਜੂਗਾ।
ਨਹੀਂ ਨਹੀਂ, ਇੱਕ ਹੋਰ ਫਰਕ ਆ, ਇਹਨੂੰ ਜਮਾ ਮਾੜਾ ਜਿਹਾ ਵੀ ਨਹੀਂ ਹੈਗਾ ਵੀ ਤੂੰ ਮੈਂ ਨੋਰਮਲ ਜੰਮ ਗਿਆ ਸੀ ਵੀ ਤੂੰ ਇਹਨਾਂ ਨੂੰ ਪਾਰਟੀ ਦੇਵਾਂ।
ਜੇ ਐ ਖਵਾਤਾ ਬਿਮਾਰ ਹੋ ਜਾਊਗਾ ਬਾਈ।
ਨੋਰਮਲ ਦਾ ਕੀ ਮਤਲਬ ਹੈ? ਜੋ ਨੋਰਮਲ ਸਾਲੇ ਕੁੱਤੇ।
ਨੋਰਮਲ ਹੋਣਾ ਸੀ।
ਆ ਦੂਜਾ ਡਾਊਨਲੋਡ ਕਰਿਆ ਸੀ।
ਮਿੱਠੇ ਸੋਡੇ ਨਾਲ ਨੀ ਟੱਟੀਆਂ ਲੱਗਦੀ, ਸਿੰਧੂ ਦੇ ਖੋਏ ਨਾਲ ਟੱਟੀਆਂ ਲੱਗਦੀਆਂ। ਇਹ ਤਾਂ
ਹੈਪੀ ਆਇਆ ਹੋਇਆ ਰੂੰਗੇ ਚ ਤਾਂ ਹੈ ਓਏ, ਹੈਪੀ ਆਇਆ ਹੋਇਆ ਰੂੰਗੇ ਚ।
ਖਾਦੀ ਪੀਤੀ ਨਹੀਂ ਜੰਮਿਆ ਦਾ ਇਹ ਪੂਰੀ ਕੋਸ਼ਿਸ਼ ਨਾਲ ਵੀ ਕੁੜੀ ਹੋਊਗੀ, ਪਰ ਭੈਣ ਚੋ।
ਉਹ ਦੇਖ ਕਿਵੇਂ ਹੱਸਦਾ ਦੇਖੀ।
ਜਿਹੜਾ ਸਭ ਤੋਂ ਘੱਟ ਖਾਊਗਾ ਉਹੀ ਪੈ।
ਲੈ ਵੀ ਕਹਿੰਦੇ ਮੁੰਡੇ ਗੋਲ ਗੱਪੇ ਖਾਣਾਗੇ, ਆ ਜਾ।
ਲੈ ਫਿਰ ਅਰਮਾਨ, ਅਰਮਾਨ ਹੋ ਜਾਂਦੇ ਯਾਰ। ਭੈਣ ਚੋ ਬਹੁਤ ਖਾਂਦਾ ਇਹ ਅਰਮਾਨ।
ਕੌਣ ਗੋਲ ਗੱਪੇ?
ਕਮਾਲ ਤਾਂ ਹੋ ਗਈ।
ਪਤਾ ਨਹੀਂ।
ਕੌਣ ਖੜਾ?
ਜਵਾਬ ਇਹ ਬੈਠੇ ਨੇ ਮੈਂ ਗਲਤ
ਆਹ ਗਲਤ ਮਲਤ ਤਾਂ ਕੌਣ ਬੋਲ ਰਿਹਾ ਸਾਨੂੰ ਤੇ ਤੂੰ ਹੀ ਆ ਬਸ।
ਤੂੰ ਹੀ ਆ ਬਸ, ਤੇਰੀ ਜ਼ਬਾਨ ਨਹੀਂ ਰਹਿੰਦੀ।
ਤਾਇਆ ਭੈਣ ਚੋਦ ਸਾਲਾ ਬੇਇੱਜ਼ਤੀ ਕਰੀ ਜਾਂਦਾ ਮੂੰਹ ਤੇ।
ਆਇਆ ਨਹੀਂ।
ਓਏ ਆ ਜਾਓ, ਪੀਲਾ ਪੀਲਾ ਹੈਪੀ।
ਮੈਂ ਸੌ ਰੁਪਇਆ ਦਊਂਗਾ ਆਪਦਾ ਦੇਖ ਕੇ ਹਵਾ।
ਉਹ ਡਰੋ ਨਾ, ਪੈਸੇ ਵਾਧੂ ਨੇ ਹੈਪੀ ਵਾਲੇ, ਹੈਪੀ ਵਾਲੇ ਵਾਧੂ। ਇਹ ਬੰਦੇ ਰੋਜ਼ ਮੇਰੇ ਨਾਲ ਮਾੜੀ ਕਰਦੇ ਸੀ ਰੋਜ਼, ਹੈਪੀ ਤੇ ਆਹ ਗੋਲੂ।
ਹੈਪੀ ਯਾਰ ਗੋਲੂ ਗੋਲੂ ਅੱਜ ਮਨੂ ਫਸ ਗਿਆ,
ਅੱਜ ਹੈਪੀ ਨਾਲ ਫਸ ਗਿਆ ਮਨੂ। ਆਪਾਂ ਕੱਢ ਲਈ ਚਾਬੀ ਇਹਨਾਂ ਦੇ ਮੋਟਰਸਾਈਕਲ ਦੀ।
ਚਾਬੀ ਕੱਢ ਲਈ। ਉਹ ਦੇਖ ਉਹ ਦੇਖ ਉਹ ਦੇਖ ਚਾ
ਆਏ ਹਾਏ, ਓਏ ਓਏ ਕੱਢ ਲਈ। ਓਏ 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 ਭੈਣ ਚੋ ਮਰ ਗਏ।
ਓਏ ਓਏ ਭੈਣ ਚੋਦ। ਤੂੰ ਨਾ ਰੋਕ ਲਈ, ਤੂੰ ਨਾ ਰੋਕ ਲਈ ਬੇਟੇ।
ਨਾ ਤੂੰ ਮੈਂ ਹੱਥ ਨਾ ਪੱਤ ਪਰਾਂ ਕਰ, ਐ ਨਹੀਂ ਹੁੰਦਾ। ਓ ਕੱਢ ਲਈ ਆ, ਕੱਢੀ ਨਹੀਂ ਬਾ, ਠੀਕ ਆ।
ਇਹਨਾਂ ਨਾਲ ਸਾਲਾ ਮਾੜੀ ਕਰਾਂਗਾ ਅੱਜ।
ਐਂ ਕਰਨੀ ਆ ਜਿਹਨਾਂ ਨੂੰ ਪਿੰਡ ਤੋੜ ਕੇ ਲੈ ਕੇ ਜਾਣਾ।
ਸਾਲੇ ਡੇਲੀ ਵਾਰ ਚਾਬੀ ਕੱਢ ਲੈ ਕਰੇ। ਓਏ ਓਏ ਮੁੰਡਾ ਬੁਲਾ ਰਿਹਾ,
ਆ ਜਾਓ ਆ ਜਾਓ ਆ ਜਾਓ ਆ ਜਾਓ।
ਚੇਜ਼ ਕਰ ਰਹੇ ਮੁੰਡੇ। ਆ ਜਾਣਾ ਆ ਜਾਣਾ।